ਪਿਛਲੀ ਵਾਰੀ ਸਾਨੂੰ ਉਹ ਸਿਖਾ ਕੇ ਗਏ ਸੀਗੇ ਵੀ ਪੰਜ ਮੀਟਰ ਇੱਕ ਤਰਫ ਨੂੰ, ਪੰਜ ਮੀਟਰ ਇੱਕ ਤਰਫ ਨੂੰ, ਪੰਜ ਮੀਟਰ ਇੱਕ ਤਰਫ ਨੂੰ, ਇੱਕ ਮਰਲਾ ਬਣ ਜਾਂਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਜੀ। ਉਹ ਪਿਛਲੀ ਵਾਰੀ ਜੋ ਸਾਨੂੰ ਅਸੀਂ ਸਿੱਖਿਆ ਸੀਗਾ, ਇਸ ਵਾਰ ਅਸੀਂ ਆਪਣੇ ਬੰਦੇ, ਆਪਣੇ ਦੋਸਤ ਮਿੱਤਰ ਇਕੱਠੇ ਕਰਕੇ ਅਸੀਂ ਟਰਾਇਲ ਲਾਏ ਜੀ ਉਹ। ਅਤੇ ਉਹ ਜਿਹੜਾ ਟਰਾਇਲ ਲਾਇਆ ਸਾਡਾ, ਉਹ D B W ਤਿੰਨ ਸੌ ਇਕਹੱਤਰ ਦਾ ਜਿਹੜਾ ਸਾਡਾ ਝਾੜ ਆਇਆ ਸੀਗਾ, ਉਹ ਕ੍ਰੌਪ ਕਟਿੰਗ ਟਰਾਇਲ ਕਹਿ ਦਿੰਦੇ ਆਪਾਂ ਉਹਨੂੰ, ਉਹਦੇ ਵਿੱਚ ਉਹ ਸਾਡਾ ਬਹੁਤ ਵਧੀਆ ਝਾੜ ਆਇਆ ਜੀ। ਜਿਵੇਂ ਇੱਕ ਮਰਲੇ ਦੇ ਵਿੱਚੋਂ ਇੱਕੀ ਕਿੱਲੋ ਲਮਸਮ ਤੀਹ ਚਾਲੀ ਗ੍ਰਾਮ ਆਇਆ ਜੀ D B W ਤਿੰਨ ਸੌ ਇਕਹੱਤਰ ਦਾ ਜੀ। ਅਤੇ ਇਹ ਪਹਿਲਾਂ ਤਾਂ ਜੀ ਅਸੀਂ ਜਿਵੇਂ ਇੱਕ ਫੀਤਾ ਪਾ ਲਿਆ, ਪੰਜ ਮੀਟਰ ਇੱਦਾਂ ਪਾ ਲਿਆ, ਪੰਜ ਐਂ ਪਾ ਲਿਆ, ਪੰਜ ਐਂ ਪਾ ਕੇ ਜਾਣੀ ਸਕੇਅਰ ਉਹਦੇ ਹਿਸਾਬ ਨਾਲ ਫਿਰ ਅਸੀਂ ਕਣਕ ਪਾੜ ਲਈ, ਜਿਵੇਂ ਸਾਨੂੰ ਇਹ ਖੇਤੀਬਾੜੀ ਅਫਸਰ ਸਿਖਾ ਕੇ ਗਏ ਸੀਗੇ। ਅਤੇ ਫਿਰ ਉਹ ਅਸੀਂ ਬੱਲਾਂ ਵੱਢ ਕੇ ਉਹਦੀਆਂ, ਫਿਰ ਉਹ ਝਾੜ ਕੇ, ਫਿਰ ਅਸੀਂ ਉਹ ਕੰਡੇ ਦੇ ਉੱਤੇ ਜਦੋਂ ਕੀਤੀਆਂ ਤੋਲੀਆਂ ਅਤੇ ਜੀ ਫਿਰ ਉਹ ਸਾਡਾ ਝਾੜ ਲਮਸਮ ਤਕਰੀਬਨ ਚੌਂਤੀ ਕੁ ਕੁਇੰਟਲ ਦਾ ਬਣਦਾ ਸੀਗਾ ਜੀ ਉਹ, ਕਿਉਂਕਿ ਇੱਕ ਸੌ ਸੱਠ ਮਰਲਾ ਹੁੰਦਾ ਜੀ ਇੱਕ ਕਿੱਲੇ ਦੇ ਵਿੱਚ, ਇੱਕੀ ਕਿੱਲੋ ਕਹਿਣ ਦਾ ਮਤਲਬ ਇੱਕ ਮਰਲੇ ਦੇ ਵਿੱਚੋਂ ਤੀਹ ਕੁ ਗ੍ਰਾਮ ਜਾਣੀ ਸਾਡਾ ਉਹ ਹੋਇਆ ਸੀਗਾ। ਉਹਨੂੰ ਇੱਕ ਸੌ ਸੱਠ ਨਾਲ ਮਲਟੀਪਲਾਈ ਕਰਕੇ ਦੇਖ ਲਓ ਜੀ ਤੁਸੀਂ, ਚੌਂਤੀ ਕੁ ਕੁਇੰਟਲ ਦੇ ਕਰੀਬ ਬਣਦਾ ਜੀ। ਇਹ ਆਪਾਂ D B W ਤਿੰਨ ਸੌ ਇਕਹੱਤਰ ਦੀ ਗੱਲ ਕਰਦੇ ਹਾਂ।